ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਦੋ ਕੁ ਦਿਨ ਤੋਂ ਜੀ ਮੌਸਮ ਠੰਡਾ ਹੈ ਨਾ, ਉੱਪਰ ਬੱਦਲ ਹੋਏ ਵੇ। ਤੇ ਹੁਣ ਕਰੀਏ ਖੇਤਾਂ ਵਿੱਚ ਕੰਮ। ਮੈਂ ਕੱਲ੍ਹ ਗੁੱਜਰ ਅੰਕਲ ਨਾਲ ਆਪਣੇ ਵੱਟਾਂ ਸਵਾਰਿਆ ਸੀਗਾ, ਖੱਬਲ ਸੀਗਾ ਉਹ ਵੀ ਪੱਟਤਾ ਤਾ, ਤੇ ਹੁਣ ਖੱਬਲ ਬਾਹਰ ਕੱਢਣਾ ਖੇਤਾਂ ਚੋਂ। ਸਰਵਿਸ 'ਚ ਵੀ ਫੋਨ ਆ ਗਿਆ, ਕਹਿੰਦੇ ਯਾਰ ਫਿਰ ਖੱਬਲ ਕੱਢ ਦਈਏ ਤੇਰੇ, ਫਿਰ ਖੇਤ ਵੀ ਵਾਹੁਣੇ ਆ। ਤੇ ਚੱਲੀਏ ਹੁਣ ਮੋਟਰ ਪਾ। ਆਪਾਂ ਪੱਲੀ ਚੱਕ ਲਈ ਤੇ ਚੱਕੀ ਨਾਲ ਤੰਗੜੀ। ਚਲੋ ਬਈ ਚੱਲੀਏ ਖੇਤਾਂ 'ਚ। ਤੇ ਆਹ ਸਾਡੀ ਪਨੀਰੀ ਲੱਗੀ ਵੀ, ਉਹ ਤੱਕ ਲੱਗੀ ਵੀ ਸਾਡੀ। ਤੇ ਇੱਧਰ ਟਰੈਕਟਰ ਵੀ ਆ ਗਿਆ ਆਪਣੇ ਖੇਤ ਵਾਹੁਣੇ ਨੂੰ। ਤੇ ਫਟਾਫਟ ਖੱਬਲ ਕੱਢੀਏ ਹੁਣ। ਆਹ ਪਏ ਸਾਰੇ ਖੱਬਲ, ਤੇ ਚੱਕ ਦਈਏ ਫਟਾਫਟ। ਤੇ ਲੋ ਜੀ, ਅਸੀਂ ਸ਼ੁਰੂ ਕਰਤਾ ਵਾਹੁਣਾ। ਤੇ ਲੋ ਜੀ, ਆਪਣੇ ਚਰਾਂ ਦਾ ਖੇਤ ਦਾ ਵਾਹ ਹੋ ਗਿਆ। ਤੇ ਆਪਣੀ ਵਾਰੀ, ਆਪਾਂ ਨੇ ਵੀ ਖੱਬਲ ਚੱਕਦੇ ਆਪਣੇ ਚ ਨਾਲ ਰਲ ਰਲ ਕੇ। ਠੀਕ।
ਆ ਗਿਆ, ਆ ਗਿਆ, ਤੂੰ ਨਹਾ ਲੈ।
ਆ ਰੱਖ।
ਮੈਂ ਕਹੀ ਚੱਕ ਲਿਆਵਾਂ। ਆ ਪੰਜੀ ਵੀ ਮੈਂ ਆਪਣੀ।
ਇਹ ਮੇਰੀ, ਮੈਂ ਲੈ ਕੇ ਆਇਆ।
ਇਹ ਵਿੰਗੀ ਹੋ ਗਈ।
ਮੂਹਰੇ ਦੇ ਹੋ ਗਈ।
ਪਹਿਲੇ ਵਿੰਗੀ ਤੀ।
ਪਹਿਲੇ ਦੀ।
ਕਹੀ ਗਿਆ ਸਿੱਧੀ ਹੋਣੀ। ਓਹੋ ਬਾਈ, ਅੱਜ ਤਾਂ ਮੀਂਹ ਪੈਣ ਤੋਂ ਬਾਅਦ ਮੈਂ ਇੰਨੀ ਗਰਮੀ ਹੋਈ ਆ, ਪੁੱਛੋ ਨਾ। ਤਿੱਖੀ ਚੁੱਪ ਇੱਕ ਕਹੀ ਰਹਿ ਗਈ, ਉਹ ਪਈ ਆ ਹੁਣ।
ਉਹ ਬਈ ਚੱਕ ਲਿਆਉਂਦੇ। ਮੈਂ ਰਹਿ ਗਿਆ ਹੁਣ 5 ਦਿਨ ਤੱਕ ਲਾਉਣੇ ਹਲੇ।
ਲੱਗ ਜਾਣੇ 5 ਕੁ ਦਿਨ ਹਲੇ, ਬੱਚੇ ਆ ਮੀਂਹ। 5 ਦਿਨ ਲੱਗ ਜਾਵੇ, ਚੱਲ ਵਧੀਆ ਲੇਟ।
ਨਾਲ ਮੀਂਹ ਪੈ ਜਾਊਗਾ ਜਦ ਤੱਕ ਥੋੜਾ ਹੋਰ। ਹਾਂ, ਰੋਟਾਮੀਟਰ ਤਾਂ ਨਹੀਂ ਮਾਰਨਾ ਹੁਣ?
ਦੇਖਦੇ ਹੁਣ ਕੱਦੂ ਦੀ ਕਰੀਏ ਰੋਟਾਵੀਟਰ ਤੇ।
ਸਿੱਧਾ ਆਪਾਂ ਕੱਦੂ ਹੀ ਹੁਣ।
ਹੁਣ ਕੱਦੂ ਹੋਣਾ, ਹੁਣ ਇੰਨੇ ਵਾਹੇ ਦਾ ਕਿਆ ਫਾਇਦਾ? ਇੰਨੇ ਚ ਵਧੀਆ ਲੱਗ ਜਾਣਾ, ਜੇ ਤੇਰਾ ਵਾਹ ਹੋਣਾ ਦੇਖੀ ਇਹ।
ਐਨ ਪੱਧਰਾ ਜਿਹਾ ਹੋ ਜਾਣਾ, ਨਾਲੇ ਹਵਾ ਲੱਗ ਜੂਗੀ। ਇੱਧਰ ਸਾਡੇ ਨਾਲ ਦੇ ਖੇਤਾਂ ਧਾਨ ਵੀ ਲੱਗ ਗਏ।
ਇਹਦਾ ਮਹੀਨੇ ਦਾ ਮਹੀਨਾ ਲੱਗੀ ਜਾਣੇ ਹਲੇ। ਹਾਂ।
ਸਾਡਾ ਆੜੀ ਪਾਣੀ ਨਹਾਉਣ ਲੱਗਿਆ ਵਾੜੀ ਸਾਡਾ।
ਕਿੰਨਾ ਕੁ ਨਹਾਉਣਾ ਹੈ?
ਨਹਾਉਣਾ ਕਿੰਨਾ ਕੁ ਹੈ?
ਬਹੁਤ।
ਗਰਮੀ ਬਹੁਤ ਆ ਬਾਈ। ਪਾਵਰ ਆਈ ਵੀ ਆ।
ਗਰਮੀ ਆਪਣੇ ਆਪ ਕਿਹੜੇ ਹਿਸਾਬ ਨਾਲ।
ਨੱਚਣ ਲੱਗੀ ਹੋਈ।
ਇਹ ਤਾਂ ਸਾਡਾ ਜ਼ੋਰ ਪੱਲੀ ਨੇ ਲਵਾਤਾ।
ਉਹ ਚ ਗਰਮੀ ਆ ਗਈ। ਜਿਹੜੇ ਖੱਬਲ ਜਿਹਾ ਕੱਢਿਆ ਵਿੱਚ ਤੇ। ਚੱਕ ਲਈ ਉਹ ਵੀ।
ਮੈਂ ਕਹਿੰਦਾ ਇਹ ਉਹ ਹੈ ਜਿਹੜਾ ਸਟੈਂਡ ਜਿਹਾ ਤਾਂ ਵੀਡੀਓ ਵਾਲਾ।
ਉਹੀ ਆ। ਬਹੁਤ ਗੰਚ ਵੀ ਗਿਰਿਆ ਵਾ ਤਾਂ ਉਹ ਵੀ ਚੱਕਿਆ ਮੈਂ। ਪੱਥਰ ਬਹੁਤ ਪਏ ਤੇ।
ਚਲੋ ਬਈ, ਹੁਣ ਆਪਣੇ ਖੇਤ 'ਚ ਵਾਰੀ ਆ ਗਈ। ਚਲੋ ਬਈ, ਅੱਧਾ ਖੇਤ ਰਹਿ ਗਿਆ ਬਸ। ਇੱਧਰੋਂ ਬੜੇ ਬਲੌਗਿੰਗ ਕਰ ਰਹੇ। ਚਲੋ ਜੀ, ਹੁਣ ਚੱਲੀਏ ਦੂਈ ਮੋਟਰ ਪਾ, ਨਾਲੇ ਯਾਰ ਨਹਾ ਕੇ ਆਈਏ, ਨਾਲੇ ਅੰਕਲ ਜੀ ਨੂੰ ਰੋਟੀ ਦੇ ਚੱਲੀਏ। ਤੇ ਮੈਂ ਕਰਨ ਦਾ ਸਾਈਕਲ ਲਿਆਇਆ, ਮੇਰਾ ਸਾਈਕਲ ਇਹਨੇ ਖਰਾਬ ਹੈ, ਉਹਨੂੰ ਵੀ ਆਪਾਂ ਨੇ ਇੱਕ ਅੱਧੇ ਦਿਨ ਠੀਕ ਕਰਾਉਣਾ। ਤੇ ਬਾਹਰ ਮੌਸਮ ਬਈ ਠੰਡਾ ਅੱਜ। ਚਲੋ ਜੀ, ਕਰਨ ਦਾ ਸਾਈਕਲ ਲਿਆਇਆ, ਪਰ ਇਹਦੀਆਂ ਬ੍ਰੇਕਾਂ ਬਰੂਕਾਂ ਨਹੀਂ ਹੈਗੀਆਂ, ਐਂ ਹੋਇਆ ਬਿਨਾਂ ਬ੍ਰੇਕਾਂ। ਆਹ ਦੇਖ। ਪੈਰ ਲਾਉਂਗਾ ਹੁਣ ਉਰੇ।
ਇੱਥੇ ਕਾਹਨੂੰ ਧਰਤੀ ਨੂੰ ਪੈਰ ਲਾ ਲਈ।
ਚੱਪਲਾਂ ਘਸਾ ਦੇਣੀ ਸਾਰੀਆਂ। ਚਲੋ ਚੱਲੀਏ ਬਾਈ, ਚੰਗਾ ਜੀ। ਤੇ ਲਓ ਜੀ, ਮੋਟਰ 'ਤੇ ਪਹੁੰਚ ਗਏ। ਅੰਕਲ ਜੀ ਬੁਲਾਓ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੁਣਿਆ ਨਹੀਂ ਜੀ।
ਸਤਿ ਸ੍ਰੀ ਅਕਾਲ ਜੀ।
ਹੱਥ ਜੋੜ ਕੇ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ। ਅੰਕਲ ਜੀ ਪਛਾਣ ਹੀ ਨਹੀਂ ਹੁੰਦੇ ਅੱਜ ਤਾਂ ਬਾਈ। ਗੱਲੇ ਆਏ ਹਾਏ, ਅੰਕਲ ਨੇ ਤਾਂ ਕੰਮ ਸਿਰਾ ਹੀ ਕਰਾਇਆ ਵਾ ਬਾਈ। ਮੈਂ ਕਹਿੰਦਾ ਇੱਕ ਵੀ ਖੱਬਲ ਨਹੀਂ ਛੱਡਿਆ, ਦੇਖ ਲਓ। ਗੱਲਬਾਤ ਬਣਾਤੀ ਬਈ, ਗੱਲਬਾਤ।
ਉਹਦੇ ਭਿੰਡੀਆਂ ਲਾਤੀ ਉੱਧਰ ਆਪਾਂ।
ਲਾਤੀਆਂ?
ਉਹ ਕਿਆਰੀ ਚ।
ਉੱਗੇ ਕਿ ਨਹੀਂ? ਅੱਛਾ, ਕੱਲ੍ਹ ਲਾਈਆਂ, ਪਾਣੀ ਪੂਣੀ ਲਾਇਆ ਨਹੀਂ?
ਪਾਣੀ ਨਹੀਂ, ਗਿੱਲ ਬਹੁਤ ਆ, ਗਿੱਲ ਚ ਮਰ ਜੂਗੀ ਇਹ ਬਹੁਤ।
ਅੱਛਾ ਜੀ।
ਸਾਰੀ।
ਇਹਨੂੰ ਵੀ ਦੇਖੋ, ਖਾਸਾ ਫੁੱਲ ਆ ਗਿਆ ਬਈ। ਇਹ ਤੋਰੀਆਂ ਨਾ ਇਹਨਾਂ, ਉਹ ਕੱਕੜੀਆਂ।
ਕੱਕੜੀਆਂ ਨੂੰ ਫੁੱਲ ਬਥੇਰੇ, ਕੱਕੜੀ ਤਾਂ ਲੱਗਦੇ ਆ, ਬਰੀਕ ਤੋੜ ਲੈ ਜਾਂਦਾ ਬਾਈ।
ਕੱਕੜੀਆਂ ਦੀ ਮੌਜ ਆ ਬਈ।
ਆਹ ਦੇਖ, ਡੁੰਮਣੇ ਦੇ ਮੱਖੀਆਂ ਨਾ ਜਿਹੜੀਆਂ, ਉਹ ਖਾਂਦੀਆਂ ਪੱਤੇ ਵਾਲੇ ਫੁੱਲ।
ਓਰੇ, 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 ਓਰੇ।
ਇਹ ਸੈਤ ਲੈ ਜਾਂਦੀਆਂ ਫਿਰ। ਇਹਨਾਂ ਦਾ ਬਣਦਾ ਸੈਤ, ਫੁੱਲਾਂ ਪਰ ਆਉਂਦੀਆਂ ਇਹ।
ਉੜ ਗਈ, ਉੜ ਗਈ।
ਚੂਸ ਕੇ ਫੁੱਲ ਫਿਰ ਬਣਾਉਂਦੀ ਸੈਤ।
ਅੰਕਲ, ਅੱਜ ਸੱਚੀ ਸੱਚੀ ਦੱਸੀਂ ਅੰਕਲ, ਅੱਜ ਮੌਸਮ ਕਿਹੋ ਜਿਹਾ?
ਮੌਸਮ ਬਹੁਤ ਵਧੀਆ, ਠੰਡਾ।
ਐਨ ਸਰਾ।
ਐਨ।
ਠੰਡੀ ਠੰਡੀ ਹਵਾ ਚੱਲਦੀ ਆ।
ਆਇਆ ਵੇ ਨਜ਼ਾਰਾ।
ਨਜ਼ਾਰਾ ਕਿਆ ਅੰਕਲ।
ਡੈਡੀ ਕਿੱਥੇ ਆ?
ਡੈਡੀ ਰੋਪੜ ਗਿਆ ਮਾੜਾ ਜਿਹਾ, ਉਹਨਾਂ ਦਾ ਲੈਪਟਾਪ ਖਰਾਬ ਹੋਇਆ ਵਾ।
ਕਿਹਦਾ?
ਡੈਡੀ ਦਾ, ਉਹ ਸਰਵਾਉਣ ਗਿਆ।
ਅੱਛਾ।
ਆਹ ਲੱਗ ਲੱਗੀ ਵੀ। ਤੇ ਬਾਈ ਸੌਰੀ, ਵਿੱਚ ਨੂੰ ਫੋਨ ਆ ਗਿਆ ਸੀਗਾ। ਸਾਰੀ ਕਰਦਾ ਹੈ ਅੰਕਲ।
ਹਾਂ ਹਾਂ।
ਵਿੱਚ ਨੂੰ ਲੱਗਿਆ, ਵਿੱਚ ਨੂੰ ਐਂ ਲੱਗਿਆ ਕਿ ਮੀਂਹ ਆ ਜਾਣਾ।
ਆਊਗਾ।
ਆ ਜਾਣਾ, ਵੈਸੇ ਦੁਪਹਿਰ ਨੂੰ ਦੱਸਿਆ ਵਾ 12-1 ਵਜੇ।
ਜ਼ਿੰਦਗੀ ਬਣਾ ਤੀ ਜੀ।
ਜ਼ਿੰਦਗੀ ਬਣਾ ਤੀ ਅੰਕਲ ਨੇ। ਸਿਰੇ ਤੇ ਸਿਰੇ ਬਾਈ, ਕੀ ਆ ਬੱਲੇ।
ਹਾਂ, ਤੇ ਘੀਆ ਵਾ ਉੱਤੇ ਕਿੱਡੀ ਲੱਗੀ ਹੋਈ।
ਕਿੱਥੇ?
ਕੱਦੂ। ਉਹ ਦੇਖ,
ਉਹ ਬਾਈ ਕੱਦੂ ਏ ਚੱਲਦਾ, 2 ਦਿਨ ਹੋ ਗਏ ਸਾਡੇ।
ਕੱਦੂ ਖੰਡ ਪਾਠ ਖੋਲ੍ਹਿਆ ਵਾ ਕੱਦੂ ਦਾ ਇਹਨਾਂ ਨੇ ਕਰ।
ਕੱਦੂ ਏ ਕੱਦੂ ਚੱਲਦਾ। ਹੁਣ ਖੜ ਕੇ ਹਫਤਾ ਫੇਰ ਘੀਆ ਘੀਆ ਚੱਲੀ ਜਾਣੀ।
ਘੀਆ ਨੂੰ ਫੁੱਲ ਆਉਂਦੇ ਯਾਰ, ਘੀਆ।
ਆ ਗਏ, ਆ ਰਹੇ, ਆ ਗਏ ਯਾਰ। ਕੋ ਇੱਕ ਆਹ ਲੱਗ ਗਈ।
ਸਿੱਕਦੇ ਆ।
ਇੱਕ ਉਹ ਥੱਲੇ ਲੱਗ ਗਈ। ਸੋਹਣੀਆਂ ਘੀਆ ਵੀ ਹੋ ਗਈਆਂ।
ਚੱਲੀ ਜਾਣਾ।
ਚੱਲੀ ਜਾਣਾ ਸਾਰਾ।
ਦਇਆ ਕਰੋ, ਤੁਹਾਨੂੰ ਕਿਹਾ ਤਾਂ ਹੈਗਾ ਵੀ।
ਓਏ ਹਾਂ, ਮੈਂ ਲੈ ਕੇ ਆਉਂਗਾ ਜੀ। ਉਹ ਦੋ ਘੀਆ ਹੋਰ ਲੱਗ ਗਈਆਂ, ਦੇਖੋ, ਇੱਕ ਉਹ, ਇੱਕ ਉਹ।
ਘੀਆ ਤਾਂ ਬਥੇਰਾ।
ਕੋਈ ਹੈ ਤਾਂ ਨਹੀਂ ਬੜੀ ਪਈ?
ਬੜੀ ਤਾਂ ਤੋੜ ਲਈ ਗਏ ਤੇ।
ਤੋੜ ਲੈ ਗਏ।
ਚੱਲ ਵਧੀਆ ਜੀ। ਹੋਰ ਠੀਕ ਆ ਅੰਕਲ?
ਐਨ ਵਧੀਆ ਪੁੱਤ, ਚੱਲਦਾ ਕੰਮ ਹੈ ਤਾਂ ਆਪਾਂ ਮਾਰੋ ਮਾਰ 6 ਵਜੇ ਲੱਗਿਆ ਹੋਇਆ ਪਹਿਲਾਂ।
ਬੱਲੇ ਬੱਲੇ। ਰੋਟੀ ਮੈਂ ਲਿਆਤੀ ਤੁਹਾਨੂੰ।
ਕੋਈ ਚੱਕਰ ਨਹੀਂ।
ਹਾਂਜੀ।
ਸਿੰਬਰ ਸਮਰਈਆ ਕਰਿਆ।
ਸਫਾਈ ਲੱਗਦੀ ਹੋਈ ਐਨ।
ਫਿਰ ਐਨ ਜ਼ਿੰਦਗੀ ਬਣਾ ਕੇ ਰੱਖਣੀ ਆਪਣੇ ਨੀ।
ਉਹ ਵੀ ਛਾਂਗ ਤੇ ਪੂਲਰ ਹੈ। ਹੁਣ ਡੈਡੀ ਨੀ ਛਾਂਗੇ ਹੋਣੇ।
ਮੈਂ ਤਾਂ ਇੱਧਰ ਲੱਗਿਆ।
ਅੱਛਾ, ਠੀਕ ਹੈ।
ਕਿਆਰੀਆਂ ਗੁੱਡੂੰਗਾ ਉਹ, ਜਿੱਥੇ ਕੱਖ, ਆਪਣਾ ਕੱਖ ਨਹੀਂ ਆਉਣ ਦੇਣਾ ਬਸ।
ਕੱਖ ਨਹੀਂ, ਕੱਖ ਨਾਲ ਫਿਰ ਨਾਲੇ ਫਸਲ ਵੀ ਘੱਟ ਹੁੰਦੀ ਫਿਰ।
ਦੇਖੇ ਤੇ ਆਪਣੀ ਟੌਰ ਕੱਢ ਕੇ ਰੱਖਣੀ। ਫਿਰ ਉਹ ਕਿਆਰੀਆਂ ਪੱਧਰੀਆਂ ਕਰਨੀਆਂ ਅੱਜ।
ਆਹ ਲਈ।
ਹਾਂ, ਉਹਦੇ ਨਾਲ ਥੋੜ੍ਹੇ ਨਾ ਕਰੂੰਗੇ।
ਪਿੰਡ ਵੀ ਉਹ ਕਰਤੇ, ਮੈਂ ਕੱਢਤੇ ਕੱਖ, ਕੱਢ ਕੇ ਖੇਤ ਬੁਆਤਾ।
ਵਧੀਆ ਕਰਿਆ, ਵਧੀਆ ਕਰਿਆ।
ਪਿੰਡ ਵੀ ਅੱਜ ਕੰਮ ਨਿਬੇੜਤਾ ਵਾ, 5-6 ਤਰੀਕ ਤੱਕ ਆ ਧਾਨ ਲਵਾ ਦੇਣੇ।
ਮੈਨੂੰ ਕਹਿੰਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਸਾਡੀ ਨਾ ਜਿਹੜੀ ਪਿਛਲੀ ਵੀਡੀਓ ਸੀਗੀ ਨਹਾਉਣੇ ਵਾਲੀ, ਜਿਹੜੀ ਅਸੀਂ ਇੱਕ ਬੱਚੇ ਨਹਾਉਣਾ ਸੀਗਾ, ਸਾਡੀ ਡਿਲੀਟ ਕਰਤੀ ਤੇ ਪਤਾ ਨਹੀਂ ਕਿਆ ਗੱਲ ਹੋਈ। ਤੇ ਅੱਜ ਕਰਨ ਤਾਂ ਹੁਣ ਆਪਣੇ ਬੂਆ ਕੋਲ ਲੰਘ ਗਿਆ ਤੇ ਹੁਣ ਪਰੀ ਆਈ ਵੀ ਸੀਗੀ, ਤੁਹਾਨੂੰ ਦੇਖਿਆ। ਤੇ ਪਰੀ ਕਹਿੰਦੀ ਹੁਣ ਮੈਂ ਵੀ ਮੋਟਰ ਪਰ ਨਹਾ ਕੇ ਨਹਾਉਣ ਜਾਣਾ। ਤੇ ਮੈਂ ਸੈਬਰਾ ਵੀ ਹਲੇ ਉਰੀ ਆ, ਉਹ ਤਿਆਰ ਹੋ ਰਹੇ ਉੱਧਰ। ਤੇ ਇਹਨਾਂ ਨੇ ਨਹਾਉਣਾ ਤੇ ਆਪਾਂ ਗੁੱਜਰ ਅੰਕਲ ਜੀ ਨਾਲ ਗੱਲਾਂ ਕਰਦੇ ਜਾਨੂੰ ਇਹ ਨਹਾ ਲੂੰਗੇ ਆਪਣਾ। ਭਲਾ ਐਨੇ ਚ ਨਹਾ ਲਓ ਐਨੇ, ਆਰਾਮ ਨਾਲ ਨਹਾਇਓ। ਹੋਰ ਅੰਕਲ ਜੀ ਠੀਕ ਆ? ਦਰਖਤ ਪੱਟ ਤੇ ਪਿਛਲੇ, ਜੜਾਂ ਹੀ ਬਹੁਤ ਮੋਟੀ ਨਿਕਲੀ ਵੀ ਲੱਗਦੀ ਆ ਮੈਨੂੰ।
ਮਸ਼ੀਨਾਂ ਆਈਆਂ ਹੋਈਆਂ ਤੇ ਮਸ਼ੀਨਾਂ ਨਾਲ ਕਿੱਥੇ ਲੱਦੇ।
ਦੇਖ ਕੇ ਆਈਏ।
ਲੱਦ ਲੈ ਗਏ।
ਨਾ, ਉਹ ਜੜ ਜਿਹੜੀ ਬੜੀ ਸਾਰੀ ਕੱਢੀ ਵੀ ਆ।
ਉਹ ਦੇਖ ਕਿੰਨੇ
ਆ ਚੱਲੀਏ ਹੁਣ ਦੇਖ ਕੇ ਆਈਏ। ਤੇ ਇੱਧਰ ਜਾਨੂੰ ਇਹ ਨਹਾ ਲੂੰਗੇ ਬਾਈ। ਠੰਡਾ ਹੈ ਪਾਣੀ?
ਏਸੀ ਹੈ ਫਿਰ ਤਾਂ।
ਠੰਡਾ ਪਾਣੀ ਹੈ ਨਾ। ਪਹਿਲਾਂ ਪਾਣੀ ਸਾਫ਼ ਆ ਲੈਣ ਦੇ, ਫੇਰ ਮੈਂ ਲਾ ਦਿੰਦਾ ਢੱਕਣ, ਠੀਕ ਹੈ? ਪਾਣੀ ਸਾਫ਼ ਆ ਲੈਣ ਦੇ ਥੋੜਾ ਜਿਹਾ। ਚਲਿਏ ਜੀ, ਆ ਜਾਓ। ਇੱਕ ਬਾਈ ਪੁੱਛਦਾ ਤਾ ਅੰਕਲ ਜੀ ਦੀ ਲੱਤ ਨੂੰ ਕਿਆ, ਅੰਕਲ ਜੀ ਲੱਤ ਨੂੰ ਕਿਆ ਹੋ ਗਿਆ ਤਾ?
ਟੁੱਟ ਗਈ ਸੀ, ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋ ਗਿਆ ਤਾ, ਤਾਂ ਥੋੜਾ ਜਿਹਾ ਮਾੜੀ ਸਪੋਰਟ ਲੈ ਕੇ ਤੁਰਨਾ ਪੈਂਦਾ ਇਹਦੇ ਨਾਲ। ਉਹ ਤਾਂ ਰਾੜਾਂ ਪਈਆਂ ਵੀ ਵਿੱਚ ਹੈ ਨਾ ਜੀ? ਰਾੜਾਂ ਪਈਆਂ ਵੀ ਨੇ, ਸਕਰੂ ਪਏ ਹੋਏ ਆ। ਇਹ ਉਹ ਪਿੱਛੇ ਜੜਾਂ ਨਿਕਲੇ, ਤੁਹਾਨੂੰ ਦਿਖਾਉਂਦਾ। ਉਹ ਤਾਂ ਐਂ ਲੱਗਣਾ ਝੌਂਪੜੀ ਪਾਈ ਵੀ ਹੁੰਦੀ। ਉਹ ਦੇਖੋ ਕਿੱਡੀ ਜੜ ਆ ਬਈ, ਉਹ ਦੇਖ ਲਓ। ਹੁਣ ਅੰਕਲ 40-50 ਸਾਲ ਹੋ ਗਏ ਹੋਣੇ ਆ ਨਾ ਉਹਨੂੰ, ਜਿਹੜੇ ਉਹ ਦਰਖਤ ਪੱਟੇ ਆ।
ਭਾਰੀ ਤੇ ਬਹੁਤ ਮਸ਼ੀਨ ਨਾਲ ਲੱਦੇ ਆ।
ਅੱਛਾ ਜੀ।
ਗੱਡੀਆਂ ਹੋ ਗਈਆਂ।
ਦੋ ਗੱਡੀਆਂ ਬੱਲੇ।
ਇਹ ਵੀ
ਉਹ ਹੈ ਮੇਨ ਤਾਂ ਜਿਹੜਾ ਉੱਧਰ ਸਾਹਮਣੇ ਲੱਗਿਆ ਵਾ ਤਾਂ, ਉਹ ਹਲੇ ਪੱਟਿਆ ਉਹਨਾਂ, ਵੱਢਿਆ ਵਾ ਉਹਨਾਂ ਨੇ।
ਮਸ਼ੀਨਾਂ ਆਰੇ ਵਾਲੀਆਂ ਮਸ਼ੀਨਾਂ ਵਾਲਾ ਤਾਂ।
ਅੱਛਾ ਜੀ।
ਉਹ ਦੂਆ ਥੋੜਾ ਜਿਹਾ ਹੱਥ ਨਾਲ ਨਿਕਲਿਆ।
ਅੱਛਾ, ਦੂਈ ਤੀ ਮਸ਼ੀਨ। ਉਹ ਉਹਦੇ ਨਾਲ ਵੱਢ ਹੋਣਾ ਦਾ ਹੈ, ਮੋਟਾ ਤਾਂ ਨਾ ਜੁਗਾੜ ਹੈ ਸਾਰੇ ਹੀ।
ਉਹ ਵੀ ਉਹ ਕੋਠੇ ਕੋਲ 35,000 ਦਾ ਸੌਦਾ ਤਾ।
ਸਾਰੀ ਇਹ ਕਿੰਨੇ ਬੂਟੇ? ਤਿੰਨ ਬੂਟੇ ਤੇ ਸਾਰੇ?
ਤਿੰਨ ਕੀ, ਦੋ ਉੱਥੇ ਦੇ।
ਹਾਂਜੀ।
ਦੋ ਆਏ ਹੋ ਗਏ, ਇੱਕ ਹੋ ਗਏ, ਪੰਜ।
ਪੰਜ ਦੇ, ਪੰਜ ਬੂਟੇ 35,000 ਦੇ।
ਨੇੜੇ ਆ ਕੇ ਦਿਖਾਉਂਦੇ ਹੁਣ ਤੁਹਾਨੂੰ। ਆਹ ਦੇਖੋ, ਬੱਲੇ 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 ਬਈ, ਜੜ ਚੈੱਕ ਕਰੋ, ਕਿੰਨੀ ਫੈਲੀ ਵੀ ਜੜ ਹੈ। ਇਹ ਮੇਰੇ ਉਰੇ ਤੱਕ ਆ ਰਹੀ, ਦੇਖ ਲਓ, ਇਹ ਦੇਖਿਓ, ਉਰੇ ਤੱਕ ਆ ਰਹੀ ਹੈ, ਐਡੀ ਜੜ ਹੈ। ਬੱਲੇ, ਜੜ ਨਾਲੇ ਫੈਲੀ ਵੀ ਦੇਖੋ ਕਿੰਨੀ ਹੈ। ਹੈਂ ਅੰਕਲ, ਜੜ ਕਿੰਨੀ ਫੈਲੀ ਵੀ ਨਾਲੇ।
ਪੁਰਾਣੇ ਦਰਖਤ ਆ ਯਾਰ ਇਹ। ਉਹ ਦੇ ਉਧਰ ਕਿੱਡਾ।
ਕਿਹੜਾ? ਉਹ ਦੇਖੋ, ਬੱਲੇ। ਇਹ ਨਹੀਂ ਵੱਢਿਆ ਹਲੇ?
ਇਹ ਨਹੀਂ, ਇਹਨੇ ਕਟਾਈ।
ਇਹ ਰੱਖ ਲਏ ਹਲੇ ਇਹਨਾਂ ਨੇ।
ਆਪਣੇ ਖੇਤ ਤੇ ਟਾਹਲੀ।
ਕਿਹੜੀ ਆ ਦੂਈ? ਪਤਾ ਨਹੀਂ ਯਾਰ ਇਹਨਾਂ ਦਾ, ਪੁਰਾਣੇ ਜ਼ਮਾਨਾ ਇਹਨਾਂ ਦਾ ਹੀ ਪਤਾ। ਬੱਲੇ ਬੱਲੇ ਬਾਈ, ਕਿੱਡਾ ਟੋਆ ਪੱਟ ਹੋਇਆ। ਇੱਕ ਉਹ ਜੜ ਪਈ ਆ। ਛਾਵਾਂ ਘਟ ਜਾਣੀ ਹੁਣ ਇੱਧਰ। ਮੈਂ ਤਾਂ ਜੜ ਦੇਖ ਕੇ ਹੈਰਾਨ ਆ ਕਿੱਡੀ, ਦਰਖਤ ਦੇ ਨਾਲੇ ਲਾਤੀ। ਇਹ ਉਰੇ ਦੀ ਸੱਚੀ ਇਹ? ਉਰੇ ਵਾਲੀ ਆ?
ਉਰੇ ਦੀ ਉਹ ਆ, ਦੇ ਤਾਂ ਟੋਆ ਉਹਨੇ ਕੱਢਿਆ ਮਸ਼ੀਨ ਨੇ।
ਬੱਲੇ, ਉਰੇ ਐਡਾ ਦਰਖਤ ਦਾ।
ਬੰਦੇ ਦੇ ਲੱਗੇ ਰਹਿਣੇ ਇੱਕ ਹਫ਼ਤਾ ਉਰੇ।
ਇਹ ਅੱਛਾ, ਇੱਕ ਹਫ਼ਤੇ 'ਚ ਵੱਢ ਹੋਈ ਇਹ?
ਨਾ ਨਾ, ਇੱਕ ਹਫ਼ਤਾ ਲੱਗੇ ਰਹਿਣੇ ਜੇ ਬੰਦੇ ਹੁੰਦੇ।
ਅੱਛਾ ਅੱਛਾ।
ਤਾਂ ਮਸ਼ੀਨ ਨੇ ਪੱਟੀ ਆ, ਮਸ਼ੀਨ ਨੇ ਘੇਰੇ ਪੇ ਬੜੀ ਮਸ਼ੀਨ ਆਈ ਲੱਦਣ ਨੂੰ।
ਕਿਹੜੀ ਕੋਪਲੈਨ ਹੈ? ਦੂਈ ਆਈ ਤੀ?
ਹੋਰ ਦੋ ਆਈਆਂ ਹੋਈਆਂ ਸੀ।
JCB ਕਿ ਦੂਆ ਹੈਡਰ ਆ?
ਇੱਕ ਦੂਈ ਵੀ ਆਈ ਹੋਈ ਸੀ।
ਜਿਹੜੀ ਖਾਲੀ ਸੁੰਡੀ ਜਾਂਦੀ ਮੂਹਰੇ ਨੂੰ, ਉਹਦੇ ਨਾਲ ਕੱਟ ਹੋਇਆ ਹੋਣਾ ਇਹ।
ਇਹ ਤਾਂ ਹੋਰ ਮਾਰ ਕੇ ਲੱਦਣਾ।
ਹਾਂਜੀ।
ਉਹ ਵੀ ਪਿਆ ਮਾਲ ਉਹ।
ਉਹ ਵੀ ਪਿਆ ਹਲੇ, ਉਹ ਵੀ ਬਹੁਤ ਬੜਾ ਦਰਖਤ ਆ। ਉਹ ਵੀ 40-50 ਸਾਲ ਹੋ ਗਏ ਹੋਣੇ। ਪਪੂਲਰ ਲੱਗਿਆ ਹੋਇਆ ਨਹੀਂ ਉਹ?
ਉਹ ਪਪੂਲਰ ਦਾ, ਇਹ ਟਾਹਲੀਆਂ।
ਇਹ ਟਾਹਲੀਆਂ ਸੀਗੀਆਂ। ਲੱਕੜੀ ਮਹਿੰਗੀ ਹੋਣੀ ਐ ਇਹਦੀ।
ਹੋਰ।
ਚੱਲੀਏ ਫਿਰ ਜੀ।
ਖਰਚਾ ਵੀ ਬਹੁਤ ਹੈ, ਕਿੱਥੇ ਮਸ਼ੀਨ ਵਾਲਿਆਂ ਨੇ ਪੈਸੇ ਲਿਜਾਣੇ।
ਹਾਂਜੀ, 5-6 ਹਜ਼ਾਰ ਮਸ਼ੀਨ ਨੇ ਲੈ ਜਾਣੇ।
ਲੇਬਰ 35,000 ਦਾ ਪਿਆ ਹੋਆ। ਦੋ, ਤਿੰਨ, ਚਾਰ, ਪੰਜ ਬੂਟੇ ਤੇ।
ਹਾਂਜੀ।
ਫਿਰ ਇਹਨਾਂ ਨੂੰ ਵੀ ਕੋਈ ਬਚੇ ਨਾ, ਤਾਂ ਹੀ ਅਗਲੇ ਗਿਆ।
ਤਾਂ ਹੀ ਗਿਆ, ਹਾਂਜੀ, ਹਾਂਜੀ।
ਲਾਏ ਅਗਲੇ ਨੇ ਪੈਸੇ।
ਆਪਣਾ ਆਹ ਬਚ ਗਿਆ ਤੇ ਨਾਲ ਲਾਤੀ ਇਹਨਾਂ ਨੇ ਇਹ।
ਇਹ ਤਾਂ ਇਹਨੇ ਵੱਢਣੀਆਂ ਪੈਣੀਆਂ ਯਾਰ, ਇਹ ਘੜ ਕੇ ਗੱਡੀ 'ਚ ਲੱਦ ਹੋਣੇ ਆ, ਇਹ ਏਦਾਂ ਥੋੜ੍ਹਾ ਜਾਣਾ ਇਹਨੇ।
ਇਹ ਦੂਈ ਮਸ਼ੀਨ ਨਾਲ ਜਿਹੜੀ ਤੁਸੀਂ ਕਹਿੰਦੇ ਉਹ ਦੂਈ ਬੜੀ ਮਸ਼ੀਨ ਨਾਲ ਵੱਢ ਵੁੱਢ ਆਉਣਾ ਇਹ।
ਬੜੀ।
ਠੀਕ ਹੈ, ਠੀਕ ਹੈ, ਚੱਲੀਏ ਜੀ, ਆ ਜਾਓ। ਠੀਕ ਹੈ।
5, 6,
ਨਜ਼ਾਰਾ ਆਉਂਦਾ ਪੂਰਾ। ਬਹਿ ਵਿੱਚ।
ਕਿਆ?
ਪੂਰੀ ਬਹਿ ਜਾ। ਐ ਨਾ ਪਾਣੀ ਨਾ ਡੋਲ੍ਹ ਬਾਹਰ। ਹਾਂ।
ਐਕਸਰਸਾਈਜ਼।
ਐਂ ਬਹਿ ਜਾ, ਹੋਰ ਇੱਕ ਨਾ ਉਹ ਬੈਠਾ। ਬਹਿ ਜਾ ਪਰੀ ਵਿੱਚ, ਚੱਲ।
ਤੇਰੇ ਪੈਰ ਦੇ ਅੰਦਰ ਵਾਲੇ।
ਬਹਿ ਜਾ ਹੁਣ, ਬਹਿ ਕੇ ਦੇਖ, ਬਹਿ ਕੇ ਦੇਖ।
ਠੰਡਾ ਪਾਣੀ ਮਜ਼ੇਦਾਰ।
ਤੇ ਲੋ ਜੀ, ਸਾਰੇ ਹੁਣ ਘਰਾਂ ਆ ਗਏ। ਤੇ ਉੱਧਰ ਜੈਸਮੀਨ ਦੀਦੀ ਵੀ ਆਈ ਵੀ। ਤੇ ਜੈਸਮੀਨ ਦੀਦੀ ਨੇ ਲਿਆਏ ਗੱਡੀ ਥਾਰ, ਇੱਕ ਬੜੀ ਥਾਰ ਆ ਖੜੀ, ਇੱਕ ਆਹ ਛੋਟੀ ਥਾਰ ਲਿਆਂਦੀ। ਵੀਰੇ ਝੂਟੇ ਲੈ ਰਹੀ ਵਿੱਚ ਬਹਿ ਕੇ। ਤੇ ਹੁਣ ਇਹਨਾਂ ਨੇ ਅੱਜ ਸੈਵਰਾਂ ਨੇ ਚਲੇ ਜਾਣਾ, ਅੱਜ ਮੈਂ ਛੱਡਣ ਚੱਲਿਆ ਇਹਨਾਂ ਨੂੰ। ਮੈਨੂੰ ਵੀ ਬਿਠਾ ਲੈ ਬਾਈ, ਕਿੱਥੇ ਬੈਠਾ? ਜਗ੍ਹਾ ਆ ਜੂਗੀ ਮੈਨੂੰ ਕਿ ਉਰੇ ਬਹਿ ਜਾਵਾਂ ਮੂਹਰੇ? ਉਰੇ ਬਹਿ ਜਾਵਾਂ। ਟੁੱਟ ਜਾਣਾ। ਹਾਂ, ਕਿ ਮੈਂ ਬੜੀ 'ਚ ਬਹਿ ਜਾਵਾਂ? ਬੜੀ 'ਚ ਬਹਿ ਜਾਵਾਂ? ਵਾਹ, ਠੀਕ ਹੈ। ਲੈ ਬਈ, ਚਲਾ ਕੇ ਦੇਖੀ। ਆ ਤਾਂ ਬਸ ਘਟਾ ਤਾ। ਤਾਰ ਦੀ ਥੱਲੇ। ਹੌਰਨ ਮਾਰ ਦੇ। ਵੱਜਦਾ ਕਾਹਤੇ ਨਹੀਂ? ਉਹ ਵੱਜ ਗਿਆ, ਵੱਜ ਗਿਆ। ਚੱਲ, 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 ਤੋਰ ਅੱਗੇ ਨੂੰ।
ਹੋਰ ਨਹੀਂ, ਹੋਰ।
ਲੈ ਵੀ ਚਲੋ ਲੈ। ਉਤਰਨਾ? ਕਿਆ ਹੋ ਗਿਆ? ਬਸ ਛਾਵਾਂ 'ਚ ਲਾ ਲੈ ਇਹਨੂੰ, ਲਾ ਦੇ ਗੱਡੀ ਛਾਵਾਂ 'ਚ। ਪੱਖੇ ਹੇਠਾਂ ਆ ਜਾ। ਚੱਲ, ਚੱਲ, ਚੱਲ। ਚੱਲ, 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 ਚੱਲ। ਇਹ ਉਹ ਪੱਟ ਹੋ ਜਾਣਾ, ਉਹ ਨਾ ਛੇੜ। ਚਲੋ ਬਈ, ਤਿਆਰ ਹੈ ਮੰਮੀ? ਚਲੋ ਬਈ, ਚੱਲੀਏ।
ਚੱਲੀਏ ਪਰੀ।
ਤੇ ਲੋ ਜੀ, ਛੱਡਤਾ ਮਾਮਾ ਜੀ ਕੋਲ। ਅੱਗੇ ਬਹਿਣਾ ਤਾਂ।